ਸ਼ੇਰ ਫਿਰ ਸੁਣਾਈਏ ਜੀ?
ਸੁਣਾ ਦੋ, ਸੁਣਾ ਦੋ, ਸਾਰੇ ਹੀ ਤਿਆਰ ਆ ਸੁਣਨ ਇੱਕ ਮੈਨੂੰ ਛੱਡ।
ਉਹ ਸੁਣ ਲਓ ਜੀ। ਪਰ ਹਾਂ ਹਾਂ, ਗਾਲ ਨਿਕਲੂਗੀ ਬਾਈ, ਉਹਦੇ ਲਈ ਮਾਫੀ, ਭੈਣਾਂ ਨਾ ਸੁਣਨ, ਕਿਉਂਕਿ ਦਿਲ ਦੇ ਜਜ਼ਬਾਤ ਨੇ, ਮੈਂ ਇੰਨ ਬਿੰਨ ਬਿਆਨ ਕਰਨੇ ਚਾਹੁੰਦਾ। ਹੱਥਾਂ ਚੋਂ ਛਡਾਉਣਾ ਤੇਰੀ ਮਰਜ਼ੀ ਸੀ, ਜੇ ਤੂੰ ਉੱਚੀ ਬੋਲ ਕੇ ਕਹਿ ਦਿੰਦੀ, ਅਸੀਂ ਚਾਰੇ ਦਰਵਾਜ਼ੇ ਖੋਲ ਦਿੰਦੇ। ਜੇ ਤੂੰ ਛੱਡ ਕੇ ਨਾ ਜਾਂਦੀ, ਤੈਨੂੰ ਸੋਨੇ 'ਚ ਤੋਲ ਦਿੰਦੇ।
ਦੇਖਣਾ ਹੋਵੇ ਵੀ ਕੋਈ ਸਟੇਟ ਡੁੱਬ ਰਹੀ ਹੈ, ਕਿੱਥੋਂ ਪਤਾ ਲੱਗੂਗਾ? ਦੋ ਟੱਟੀਆਂ ਦੀ ਰਿਪੇਅਰ ਦੇ ਤੇ ਟਰਾਂਸਫਰਾਂ ਦੇ ਉਦਘਾਟਨ ਹੋਣ ਲੱਗ ਜਾਣ, ਬਸ ਗੱਲ ਖਤਮ ਆ ਇੱਥੇ।
ਆਹ ਦੇਖ ਲੋ ਕਮੈਂਟ, ਕਹਿੰਦਾ ਜੀਭ ਵਾਲੀ ਗੋਲੀ ਖਾਂਦੇ ਹੋ। ਗੋਲੀ ਦੇ ਬਾਈ ਭਰਾਵਾ ਤੂੰ ਖਾਨਾ, ਤੇਰਾ ਟੱਬਰ ਖਾਂਦਾ, ਤੈਨੂੰ ਮਿਲਦੀਆਂ ਨੇ। ਮੈਂ ਤਾਂ ਕਦੇ ਦੇਖੀ ਨਹੀਂ, ਖਾਣੀ ਤੇ ਦੂਰ ਰਹੀ।
ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ, ਪਰ ਫੇਰ ਵੀ ਕਰ ਦਿੰਨਾ। ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ, ਬੀਬੀ ਜਾਂਦੀ ਐ, ਭੈਣੇ ਸਿੰਦਰ ਕੌਣ ਐ ਤੁਹਾਡੇ 'ਚ? ਸਮਝ ਗਏ ਨਾ?
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
Relax and take notes while I take tokes of the marijuana smoke.
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਅਗਲੀ ਵੀਡੀਓ ਆਪਾਂ ਕਿਸ ਟੌਪਿਕ ਤੇ ਬਣਾਈਏ। ਜਿੰਨੇ ਵੀ ਪੰਜਾਬ 'ਚ ਵੱਡੇ ਤੋਂ ਵੱਡੇ ਅਹੁਦੇ ਆ, ਉਹਨਾਂ ਸਾਰਿਆਂ ਤੇ ਆਪਾਂ ਬਿਠਾ ਰੱਖਿਆ ਭੰਡ, ਤੇ ਜਿਹੜੇ ਲੋਕਾਂ ਦੀ ਆਵਾਜ਼ ਪੱਤਰਕਾਰ ਆ, ਉਹ ਵੀ ਭੰਡ, ਤੇ ਜਿਹੜੇ ਬਾਬੇ ਪੀਰ ਆ, ਉਹ ਤਾਂ ਭੰਡ ਹੈਗੀ ਆ। ਤੇ ਉਹ ਉਹਨਾਂ ਭੰਡਾਂ ਦੀਆਂ ਅੱਜ ਆਈਟਮਾਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਮਿਲੋ ਆਹ ਭੰਡਾਂ ਨੂੰ।
ਕਿਹੜਾ ਪਿੰਡ ਹੈ?
ਆਪਣਾ ਹੀ ਪਿੰਡ।
ਹੈ? ਕਿਹੜਾ ਪਿੰਡ ਹੈ?
ਲਾਲੂ ਵਾਲਾ।
ਲਾਲੂ ਵਾਲਾ। ਕੀ ਪੁੱਛਣਾ ਹੈ?
ਆਪਣੀ ਸਹੇਲੀ ਬਾਰੇ।
ਪਿੱਛੇ ਨੂੰ ਹੋ ਜਾ। ਖੇਤੀ ਬਾਰੇ ਕਿ ਖੋਤੀ ਬਾਰੇ? ਚਲਾ ਮਰ ਲਫੜਾ ਮੂੰਹ ਤੇ ਫੜੋ ਤਾਂ ਮੈਂ ਕੋਈ ਹੋਰ ਚੱਲ।
ਇਹ ਭਾਂਡਾ ਜੀ, ਇਹ ਪੰਜਾਬ 'ਚ ਹਰ ਪਿੰਡ 'ਚ ਪਾਏ ਜਾ ਰਹੇ ਆ, ਹਰ ਜਗਰਾਤਿਆਂ ਤੇ ਇਹ ਪਾਏ ਜਾ ਰਹੇ ਆ। ਇਹ ਬਿਨਾਂ ਕਿਸੇ ਤੋਂ ਪੁੱਛੇ ਇਹ ਪੁੱਛਾਂ ਕੱਢ ਰਹੇ ਆ। ਨਹੀਂ ਫਿਰ ਵਿਚਾਰੇ ਆਸ਼ਕ ਕਿੱਧਰ ਨੂੰ ਜਾਣ? ਉਹ ਵਿਚਾਰਾ ਕਿੰਨੀ ਉਮੀਦ ਲੈ ਕੇ ਆਇਆ ਸੀ, ਹੁਣ ਉਹਨੇ ਪਤਾ ਕਰਾਉਣਾ, ਪਤਾ ਕਰਕੇ ਦੇ ਯਾਰ। ਨਹੀਂ ਪਰ ਇੱਥੇ ਬਾਬੇ ਨੇ ਟਾਈਮ ਸੰਭਾਲਿਆ, ਦੇਖੋ।
ਉਹ ਬਾਬੇ ਹੋਰ ਆ ਸਵਾਦ ਨਾਲੇ ਮੇਰੀਆਂ ਭੈਣਾਂ ਬੈਠੀਆਂ ਸਾਰੀਆਂ। ਆਹ ਪੁੱਛਣਾ ਇਹਨੇ ਸਹੇਲੀ ਬਾਰੇ। ਮੈਂ ਨਹੀਂ ਉਹ ਜੀਆਂ ਪੁੱਛਾਂ ਪੱਛਾ ਕਰਦਾ ਭਾਈ, ਮੇਰੇ ਕੋਲ ਨਾ ਕੋਈ ਜੀ ਪੁੱਛ ਲੈ।
ਸਹੀ ਗੱਲ ਹੈ ਜੀ।
ਮੇਰੇ ਆਪ ਦੇ ਤਿੰਨ ਧੀਆਂ ਮਟਿਆਰਾਂ।
ਇੱਥੇ ਕਿਉਂਕਿ ਬੁੜੀਆਂ ਆਈਆਂ ਸੀ, ਬੰਦੇ ਆਏ ਸੀ, ਇਹੀ ਤਾਂ ਟਾਈਮ ਸੀ ਆਪਦੀ ਇਮੇਜ ਸੁਧਾਰਨ ਦਾ। ਫਿਰ ਐਦਾਂ ਕਰੋ ਯਾਰ, ਤੁਸੀਂ ਨਾ ਡਿਪਾਰਟਮੈਂਟ ਅਲੱਗ-ਅਲੱਗ ਬਣਾ ਲਓ, ਕਿਉਂਕਿ ਇਹ ਕਦੋਂ ਤੱਕ ਕਹੀ ਜਾਓਗੇ ਯਾਰ ਤੁਸੀਂ ਸ਼ਿੰਦਰ ਕੌਣ ਆ, ਸ਼ਿੰਦਰ ਕੌਣ ਆ? ਕਿਉਂਕਿ ਸਾਰਿਆਂ ਨਾਲੋਂ ਵੱਧ ਸਕੋਪ ਇਸ ਡਿਪਾਰਟਮੈਂਟ 'ਚ ਹੀ ਆ। ਦੇਖਿਓ ਤਾਂ ਜਾਇਓ ਤੁਹਾਡੇ ਕੋਲੇ ਪਿਆਰ ਵਾਲੇ ਕਿੰਨੇ ਆਉਂਦੇ ਆ। ਤੁਸੀਂ ਸ਼ਿੰਦਰ ਦੇ ਯਾਰ ਪਿੱਛੇ ਪਏ ਹੋ, ਵਿਚਾਰੀ ਨੂੰ ਉਹਨੂੰ ਤੁਸੀਂ ਜੀਣ ਹੀ ਨਹੀਂ ਦੇ ਰਹੇ।
ਵੈਸੇ ਜੇ ਇਹ ਕੱਢਣ ਵੀ ਲੱਗੇ, ਪਤਾ ਕਿਵੇਂ ਕੱਢਿਆ ਕਰਨਗੇ? ਸਿਮਰਨ ਕੌਰ ਬੈਠੀ ਹੈ ਕੋਈ ਜਿਹਦੇ ਤੇਰਾਂ ਆਸ਼ਕ ਨੇ, ਚਾਰ ਸੀਰੀਅਸ ਆ, ਸੱਤ ਟਾਈਮ ਪਾਸ ਆ, ਚਾਰ ਫਰੈਂਡ ਬਣਾਏ ਹੋਏ ਨੇ, ਦੋ ਨਾਲ ਫਿਜ਼ੀਕਲ ਹੋ ਚੁੱਕੀ ਹੈ, ਚਾਰ ਰਿਚਾਰਜਾਂ ਵਾਲੇ ਕਰ ਰੱਖਿਆ। ਚੱਕ ਦੇ ਬਾਬਾ। ਜਿਹੜੇ ਲੋਕ ਇਹਨਾਂ ਕੋਲੇ ਜਾਂਦੇ ਆ ਉਹਨਾਂ 'ਚ ਤਾਂ ਲੌਜੀਕ ਹੈ ਨਹੀਂ, ਪਰ ਕੀ ਪਤਾ ਸਮਝ ਜਾਣ। ਦੁਨੀਆ 'ਚ ਨਾ ਦੁੱਖ ਆ ਜਿਹੜਾ ਪੰਜਾਬ 'ਚ ਸਪੈਸ਼ਲੀ, ਜਾਂ ਤਾਂ ਬੰਦੇ ਨੂੰ ਦੁੱਖ ਆ ਬਿਮਾਰੀ ਦਾ, ਜਾਂ ਬੰਦੇ ਘਰੇ ਸੁੱਖ ਨਹੀਂ, ਉੱਥੇ ਕਲੇਸ਼ ਰਹਿੰਦਾ, ਠੀਕ ਆ। ਤੀਜਾ ਇਹਨਾਂ ਦਾ ਮੁੰਡਾ ਨਹੀਂ ਬਾਹਰ ਜਾ ਰਿਹਾ, ਚੌਥੀ ਆ ਕੁੜੀ ਨਹੀਂ ਮਿਲਦੀ ਹੋਣੀ। ਬਸ ਆਹ ਤਿੰਨ ਚਾਰ ਮੇਨ ਪ੍ਰੋਬਲਮ ਆ, ਤੇ ਇਹੀ ਤਿੰਨਾਂ ਚਾਰਾਂ ਨੂੰ ਉਹ ਯੂਜ਼ ਕਰ ਕਰਕੇ ਲੋਕਾਂ ਨੂੰ ਭੋਲੇ ਭਾਲਿਆਂ ਨੂੰ ਫੁੱਦੂ ਬਣਾ ਰਹੇ ਆ ਇਹ।
ਚੱਜ ਦਾ ਬਾਬਾ ਭਾਲੀ ਕੋਈ ਭਰਾਵਾ, ਗੁੱਸਾ ਨਾ ਕਰੀ। ਹੈਲੋ ਸੰਨੀ ਦਿਓਲ, ਗੁੱਸਾ ਨਾ ਕਰੀ।
ਉਹ ਕੋਈ ਨਾ ਕੋਈ ਨਾ, ਨਹੀਂ ਕਰਦਾ ਗੁੱਸਾ ਤੇਰਾ। ਗੁੱਸੇ ਤਾਂ ਤਾਰੀ ਤੂੰ ਆਪਦੇ ਤੇ ਕੰਟਰੋਲ ਰੱਖ, ਕਿਉਂਕਿ ਹੁਣ ਭਾਨਾ ਸਿੱਧੂ ਆਉਣ ਵਾਲਾ ਹੀ ਆ। ਕਿਉਂਕਿ ਜਦੋਂ ਉਹਨੇ ਆ ਕੇ ਕੱਢੀਆਂ ਨਾ ਇੱਕ ਸਾਹ 'ਚ ਸਤਾਰਾਂ ਗਾਲਾਂ, ਤੂੰ ਛੱਡ ਤੇਰਾ ਪੀਰ ਫਕੀਰ ਜਾਂਦਾ ਦੇਖੀ ਬਾਣੋ ਬਾਣੀ। ਜਿੰਨਾ ਤੁਸੀਂ ਪਤੰਦਰੋ ਧਰਮ ਦੇ ਨਾਮ ਤੇ, ਜਿੰਨਾ ਤੁਸੀਂ ਲੋਕਾਂ ਦਾ ਲੰਡੂ ਲਾਇਆ ਨਾ, ਰਹੇ ਰੱਬ ਦਾ ਨਾਂ, ਇੰਨਾ ਤਾਂ ਨਾ ਪਤੰਦਰੋ ਉਹ ਪਰਲ ਕੰਪਨੀ ਵਾਲਿਆਂ ਨੇ ਨਹੀਂ ਲਾਇਆ ਸੀ। ਚੰਗੀਆਂ ਲੈਜੈਂਡਰਾਂ ਕਢਾ ਰੱਖੀਆਂ ਪਤੰਦਰਾਂ ਨੇ ਚਾਰ ਚਾਰ ਮਹੀਨੇ ਕੰਮ ਕਰਕੇ, ਕਿਉਂਕਿ ਭੰਡਾਂ ਦੇ ਕੋਲੇ ਕੰਮ ਹੀ ਅੱਜ ਕੱਲ੍ਹ ਇਹ ਆ। ਇਹ ਹੋ ਗਿਆ ਡਿਜੀਟਲ ਭੰਡ, ਜਿਹੜੇ ਕਿ ਸਾਲੇ ਰੀਲਾਂ ਪਾ ਪਾ ਕੇ ਆਪਦੀਆਂ ਪੁੱਛਾਂ ਦੇ ਰਹੇ ਆ। ਪਰ ਹੁਣ ਇਹ ਬਾਹਲਾ ਚਿਰ ਨਹੀਂ ਚੱਲਦੇ, ਕਿਉਂਕਿ ਭਾਨਾ ਸਿੱਧੂ ਆਉਣ ਦੀ ਵੇ ਹੀ ਆ ਬਸ।
ਇਸ ਕਰਕੇ ਕਹਿਣਾ ਪੰਜਾਬ ਦੇ ਲੋਕੋ, ਤੁਹਾਨੂੰ ਆਪਣੇ ਬਗਾਨਿਆਂ ਦੀ ਪਛਾਣ ਨਹੀਂ ਹੈਗੀ ਓਏ। ਜਿਹੜੇ ਤੁਹਾਡੇ ਲਈ ਆਹ ਨੌਜਵਾਨ ਲੜਦੇ, ਤੁਸੀਂ ਕਮੈਂਟਾਂ ਦੇ ਵਿੱਚੋਂ ਕਿਤੇ ਕੋਈ ਕੁਛ ਬੋਲਣ ਲੱਗ ਜੂ, ਕਿਤੇ ਕੋਈ ਕੁਛ ਬੋਲਣ ਲੱਗ।
ਬਾਕੀ ਸ਼ੇਰ ਫਿਰ ਸੁਣਾਈਏ ਜੀ?
ਸੁਣਾ ਦੋ, ਸੁਣਾ ਦੋ, ਸਾਰੇ ਹੀ ਤਿਆਰ ਆ ਸੁਣਨ ਲਈ।
ਉਹ ਸੁਣ ਲਓ ਜੀ ਫਿਰ।
ਇੱਕ ਮੈਨੂੰ ਛੱਡ।
ਪਰ ਹਾਂ ਹਾਂ ਗਾਲ ਨਿਕਲੂਗੀ ਬਾਈ, ਉਹਦੇ ਲਈ ਮਾਫੀ, ਭੈਣਾਂ ਨਾ ਸੁਣਨ, ਕਿਉਂਕਿ ਦਿਲ ਦੇ ਜਜ਼ਬਾਤ ਨੇ, ਮੈਂ ਇੰਨ ਬਿੰਨ ਬਿਆਨ ਕਰਨੇ ਚਾਹੁੰਦਾ ਵੀ ਜੋ ਜਜ਼ਬਾਤ ਨੇ, ਭੈਣਾਂ ਨਾ ਸੁਣਨ, ਮੈਂ ਗਾਲ ਨਿਕਲਣੀ ਹੈ।
ਹੂੰ।
ਕਹਿੰਦਾ ਹੱਥ ਹੱਥਾਂ ਚੋਂ ਛਡਾਉਣਾ ਤੇਰੀ ਮਰਜ਼ੀ ਸੀ, ਹੱਥ ਹੱਥਾਂ ਚੋਂ ਛਡਾਉਣਾ ਤੇਰੀ ਮਰਜ਼ੀ ਸੀ, ਜੇ ਤੂੰ ਉੱਚੀ ਬੋਲ ਕੇ ਕਹਿ ਦਿੰਦੀ ਅਸੀਂ ਚਾਰੇ ਦਰਵਾਜ਼ੇ ਖੋਲ ਦਿੰਦੇ, ਜੇ ਤੂੰ ਛੱਡ ਕੇ ਨਾ ਜਾਂਦੀ ਤੈਨੂੰ ਸੋਨੇ 'ਚ ਤੋਲ ਦਿੰਦੇ। ਹੁਣ ਬਾਕੀ ਤੁਸੀਂ ਕੱਟਣੀ ਆ ਕੱਟ ਦਿਓ, ਰੱਖਣੀ ਆ ਰੱਖ ਲਿਓ। ਇਹ।
ਹੋਰ ਕਰ ਲਓ ਪੋਡਕਾਸਟ ਇਹਨਾਂ ਦਾ। ਪਹਿਲਾਂ ਤਾਂ ਨਾ ਇਹ ਕੁੜੀ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਭੈਣ ਮੇਰੀਏ, ਕਿਉਂ ਤੂੰ ਜਲੂਸ ਕਢਵਾ ਰਹੀ ਆ ਆਪਦਾ? ਮੰਨਿਆ ਤੈਨੂੰ ਆਹ ਚੈਨਲ ਨੇ ਹਾਇਰ ਕੀਤਾ, ਪਤਾ ਨਹੀਂ ਇਹ ਤੇਰਾ ਆਪਦਾ ਚੈਨਲ ਹੋਵੇ, ਜੋ ਵੀ ਆ, ਭਾਵੇਂ ਤੂੰ ਪਾਰਟਨਰ ਆ, ਤੇਰਾ ਆਪਦਾ ਜ਼ਮੀਰ ਨਹੀਂ ਮਾੜਾ ਮੋਟਾ ਕੁਛ ਕਹਿੰਦਾ ਵੀ ਜੋ ਤੂੰ ਇੰਨੇ ਚਵਲ ਪੋਡਕਾਸਟ ਕਰ ਰਹੀ ਆ, ਬਿਨਾਂ ਲੌਜੀਕ ਤੋਂ ਗੱਲਾਂ ਕਰ ਰਹੀ ਆ, ਕੁੜੀਆਂ ਕਦੋਂ ਤੋਂ ਇਹੋ ਜਿਹੀਆਂ ਹੋ ਗਈਆਂ? ਤੇ ਦੂਜਾ ਖੇੜੀ ਵਾਲੇ ਦਾ ਡੀਲਰ ਲੱਭੋ। ਇੰਨਾ ਪਤੰਦਰ ਪਿਓਰ ਮਾਲ ਲਿਆ ਕਿੱਥੋਂ ਰਹੇ ਆ ਯਾਰ? ਉੱਪਰੋਂ ਸਾਲਾ ਸ਼ੇਅਰ ਸੁਣਾਉਣ ਨੂੰ ਇਦਾਂ ਕਰਦਾ ਜਿੱਦਾਂ ਦੇਵੀ ਮਖਸੂਸ ਬੁਰੀਆ ਹੁੰਦਾ। ਆਪਦੇ ਤਿਲਾਂ 'ਚ ਪਾਣੀ ਮੁੱਕਿਆ ਪਿਆ ਤੇ ਕਸੂਰ ਕੱਢੀ ਜਾਂਦਾ ਕੁੜੀਆਂ 'ਚ। ਆਪਦੀ ਤੀਵੀਂ ਸਾਂਭੀ ਨਹੀਂ ਗਈ ਤੇ ਹੁਣ ਦੂਜਿਆਂ ਨੂੰ ਮੱਤਾ ਦੇਣ ਲੱਗਿਆ। ਉਹ ਪਤੰਦਰਾ ਜਿਹੜਾ ਤੂੰ ਲੋਕਾਂ ਨੂੰ ਕਹਿ ਰਿਹਾ ਭੁੱਕੀ ਖਾ ਲਿਆ, ਉਹ ਭੁੱਕੀ ਖਾ ਕੇ ਇਹ ਕਰ ਲਓ, ਭੁੱਕੀ ਖਾ ਕੇ ਜੇ ਕਰ ਲਓ, ਤੁਸੀਂ ਆਹ ਫੀਮ ਖਾ ਲਓ, ਉਹ ਆਪਦੇ ਟਾਈਮ ਖਾ ਲੈਂਦਾ, ਕੀ ਪਤਾ ਤੇਰੀ ਤੀਵੀਂ ਰੁਕ ਜਾਂਦੀ ਯਾਰ।
ਕੀ ਗੱਲਾਂ ਕਰ ਰਹੇ ਹੈ? ਹੈ
ਤੇ ਇਹ ਜਿਹਿਆਂ ਨੂੰ ਕੱਪਾਂ ਤੇ ਇੱਦਾਂ ਬੁਲਾ ਰਹੇ ਆ, ਪਤਾ ਨਹੀਂ ਜਿੱਦਾਂ ਇਹਨਾਂ ਦੇ ਬਾਂਹ ਪਈ ਹੋਵੇ। ਕੀ ਲੋੜ ਹੈ ਇਹਨਾਂ ਨੂੰ ਕੱਪਾਂ ਤੇ ਬੁਲਾਉਣ ਦੀ? ਕੋਈ ਬੋਲਣ ਦੀ ਅਕਲ ਨਹੀਂ, ਘਰੇ ਇਹਨੂੰ ਪਾਣੀ ਦਾ ਗਲਾਸ ਨਹੀਂ ਕੋਈ ਪੁੱਛਿਆ ਫੜਾਉਂਦਾ ਤੇ ਇਹਨੂੰ ਇਹ ਪੋਡਕਾਸਟਾਂ ਤੇ ਬੁਲਾ ਰਹੇ ਆ। ਉੱਪਰੋਂ ਸਾਲਾ ਸ਼ੇਅਰ ਸੁਣਾਉਣ ਲੱਗਿਆ, ਕਹਿੰਦਾ ਵੀ ਆਖੇ ਕੁੜੀਆਂ ਨਾ ਵੀਡੀਓ ਨੂੰ ਦੇਖਿਓ, ਕੁੜੀਆਂ ਇਹ ਵੀਡੀਓ ਨੂੰ ਸਕਿੱਪ ਕਰ ਦਿਓ। ਜਿਹੜੀ ਆ ਮੂਹਰੇ ਬੈਠੀ ਆ ਇਹ ਭੈਣ ਦੀ ਪੈ ਗਿਆ ਏਲੀਅਨ, ਹੋਰ ਗ੍ਰਹਿ ਤੋਂ ਆਈ ਆ ਇਹ, ਜਾਂ ਇਹ ਕੁੜੀ ਨਹੀਂ? ਸ਼ਰੇਆਮ ਇਹਦੇ ਮੂਹਰੇ ਇਹਨੇ ਗਾਲ ਕੱਢੀ ਆ ਤੇ ਇਹ ਵੀ ਖਿੜਖਿੜ ਕਰਕੇ ਐਂ ਹੱਸੀ ਆ ਜਿੱਦਾਂ ਪਤਾ ਨਹੀਂ ਕਪਿਲ ਸ਼ਰਮਾ ਨੇ ਜੋਕ ਮਾਰਿਆ ਹੁੰਦਾ। ਵੀ ਮਾੜਾ ਮੋਟਾ ਕੁੜੀ ਆ ਤੂੰ, ਥੋੜੀ ਮੋਟੀ ਤਾਂ ਸੰਗ ਮੰਨ ਲਾ। ਚੰਗੇ ਦੰਦ ਕੱਢੇ ਆ ਪਤੰਦਰਨੀ ਨੇ। ਦੁਨੀਆ 'ਚ ਤਾਂ ਪਹਿਲਾਂ ਹੀ ਕਮਲਿਆਂ ਦੀ ਘਾਟ ਨਹੀਂ, ਉੱਪਰੋਂ ਤੁਸੀਂ ਆਹ ਚਵਲ ਫੜ ਕੇ ਬਿਠਾ ਲੈਂਦੇ ਹੋ। ਕੋਈ ਨਾ ਸ਼ੇਰਾ, ਜਮਰਾਜ ਵੀ ਨਾ ਸਰ੍ਹੋਂ ਦਾ ਤੇਲ ਤੱਤਾ ਕਰਕੇ ਬੈਠਾ ਹੋਣਾ, ਤੂੰ ਜਾ ਸਹੀ, ਤੈਨੂੰ ਤਲਦਾ ਦੇਖੀ ਕਿਵੇਂ ਆ ਉਹ। ਜਿੰਨੀਆਂ ਮਰਜ਼ੀ ਇੱਥੇ ਵਾਰਨਿੰਗਾਂ ਦੇ ਕੇ ਵਗ ਜਾ ਵੀ ਕੁੜੀਆਂ ਨਾ ਦੇਖਿਓ, ਕੁੜੀਆਂ ਜੇ ਨਾ ਕਰਿਓ, ਉਹਨੇ ਪਤੰਦਰਾ ਕੁਛ ਨਹੀਂ ਸੁਣਨੀ ਤੇਰੀ। ਹੁਣ ਹੁਣ ਨਾ ਆਹ ਖੇੜੀ ਵਾਲੇ ਦੇ ਵੀ ਦਿਨ ਨੇੜੇ ਲੱਗਦੇ ਆ। ਭਾਨੇ ਸਿੱਧੂ ਦੇ ਡਿੱਕੇ ਇਹ ਚੜਿਆ ਲਓ, ਸਾਲੇ ਦੇ ਡੇਲੇ ਤਾਂ ਪਹਿਲੇ ਨਹੀਂ ਇਹਦੇ ਆਪਸ 'ਚ ਮਿਲਦੇ, ਹੁਣ ਇਹਨੇ ਹੱਥ ਪੈਰ ਵੀ ਖਿੰਡਾਉਣੇ ਆ ਆਪਦੇ। ਪਰ ਇਹ ਵੀ ਨਾ ਚੈਨਲ ਵਾਲੇ ਸਾਲੇ ਸਵਾਦ ਭਾਲਦੇ ਆ ਵੀ ਕੀ ਲੋੜ ਪਈ ਇਹਨੂੰ ਬੁਲਾਉਣ ਦੀ। ਕੰਮ ਪਤਾ ਖੇੜੀ ਵਾਲੇ ਦਾ ਕੀ ਆ? ਚੰਗਾ ਇਹ ਨਸ਼ੇ ਨੂੰ ਪ੍ਰਮੋਟ ਕਰਦਾ, ਚੰਗੀ ਇੱਕ ਇਹਨਾਂ ਨੂੰ ਗੀਤ ਗਰਾਇਆ ਲੱਭੀ ਆ, ਉਹਦੇ ਦਾ ਕਸੂਰ ਕੱਢੀ ਜਾਂਦੇ ਆ, ਤੇ ਤੀਸਰੀ ਇਹਦੀ ਜਿਹੜੀ ਜਨਾਨੀ ਸੀ ਉਹ ਭੱਜ ਗਈ, ਉਹਦੇ 'ਚ ਬਸ ਕਸੂਰ ਕੱਢੀ ਜਾਣਾ, ਹੋਰ ਕੋਈ ਲੱਲ ਤੱਕ ਨਹੀਂ। ਦੂਜੇ ਪੁਆਇੰਟ ਆਫ View ਤੇ ਦੇਖੀ ਜਾਈਏ ਯਾਰ, ਇਹਨਾਂ ਨੇ ਤਾਂ ਆਪਦੇ ਪੈਸੇ ਛਾਪਣੇ ਆ ਚੈਨਲ ਵਾਲਿਆਂ ਨੇ, ਇਹਨਾਂ ਨੇ ਤਾਂ ਇਹਨਾਂ ਨੂੰ ਬੁਲਾਉਣਾ। ਦੇਖਣ ਵਾਲੇ ਲੋਕ ਦੇਖ ਲਓ ਯਾਰ, ਯਾਰ ਐਂਟਰਟੇਨਮੈਂਟ ਹੋਰ ਦੁਨੀਆ 'ਚ ਘੱਟ ਹੋ ਰਿਹਾ ਜਿਹੜਾ ਤੁਸੀਂ ਇਹਨੂੰ ਮਸ਼ਹੂਰ ਕਰਤਾ ਦੁਬਾਰੇ। ਕੀ ਲੋੜ ਪਈ ਆ ਯਾਰ ਮਸ਼ਹੂਰ ਕਰਨ ਦੀ? ਮਾੜਾ ਮੋਟਾ ਤਾਂ ਲੌਜਿਕ ਲਾ ਕੇ ਕੋਈ ਚੱਜ ਦੀ ਚੀਜ਼ ਚਲਾ ਦਿਓ। ਹੁਣ ਨਵੀਂ ਜਨਰੇਸ਼ਨ ਨੂੰ ਦੇਖਦੀ ਆ, ਹੁਣ ਇਹਦੀਆਂ ਰੀਲਾਂ ਇੰਨੀਆਂ ਕੁ ਪੈ ਚੁੱਕੀਆਂ ਆ, ਛਲਾਰੂ ਜਿਹੜੇ ਜਵਾਨੀ ਵਾਲੇ ਆ, ਇਹ ਇਹਨਾਂ ਨੂੰ ਤਾਂ ਇਹੀ ਲੱਗਣਾ ਨਾ ਵੀ ਭੁੱਕੀ ਖਾ ਕੇ ਦੇਖੀ ਆ, ਪਤਾ ਨਹੀਂ ਕੀ ਸ਼ੈ ਹੋਣੀ ਆ ਜਿਹੜੀ ਨਾਲ ਇੰਨਾ ਚਿੱਤ ਲੱਗਦਾ।
ਸ਼ੁਰੂ ਕਰਤਾ।
ਹੱਥ ਬੰਨੇ ਤੁਹਾਡੀ ਤਰੱਕੀ ਅੱਗੇ, ਤੁਹਾਡੀ ਤਰੱਕੀ ਅੱਗੇ ਹੱਥ ਬੰਨੇ, ਇਹੋ ਜਿਹੀ ਤਰੱਕੀ ਸਾਨੂੰ ਲੋੜ ਨਹੀਂ।
ਤੀਸਰਾ ਹੀ ਮਿਲੋ ਆਹ ਪੰਡਾਂ ਨੂੰ ਜੀ। ਆਹ ਬਾਬੇ ਦੇ ਦਰਸ਼ਨ ਕਰਕੇ ਕੋਈ ਤਰ ਜੂਗਾ? ਜਿਹਨੇ ਕਦੇ ਉੱਠ ਕੇ ਆਪਦਾ ਮੂੰਹ ਨਹੀਂ ਨਾ ਆਪ ਧੋਤਾ ਹੁੰਦਾ, ਉਹਦੇ ਵੀ ਨਾ ਲੋਕ ਜੀਭਾਂ ਮਾਰ-ਮਾਰ ਪੈਰ ਚੱਟਦੇ ਆ। ਜਿਹਨੇ ਕਦੇ ਆਪ ਗੁਰੂ ਘਰ ਜਾ ਕੇ ਮੱਥਾ ਨਹੀਂ ਟੇਕਿਆ, ਕਦੇ ਗੁਰਬਾਣੀ ਨਹੀਂ ਪੜ੍ਹੀ, ਕਦੇ ਚਾਰ ਵਜੇ ਜਾ ਕੇ ਮਹਾਰਾਜ ਨਹੀਂ ਪ੍ਰਕਾਸ਼ ਕਰਿਆ, ਇਹਨਾਂ ਨੂੰ ਪਤੰਦਰਾਂ ਨੂੰ ਹੀ ਸਾਲਿਆਂ ਨੇ ਸਿਰ ਚੜਾ ਰੱਖਿਆ। ਨਾ ਇਹਨਾਂ ਦਾ ਅੰਮ੍ਰਿਤ ਛਕਿਆ ਵਾ, ਨਾ ਇਹ ਬਾਬਿਆਂ 'ਚ ਆਉਂਦੇ ਆ, ਨਾ ਇਹ ਬੀਬੀਆਂ 'ਚ ਆਉਂਦੇ ਆ। ਇਹ ਜਿਹੜੀ ਵੈਰਾਈਟੀ ਆ ਨਾ, ਇਹ ਅਲੱਗ ਹੀ ਵੈਰਾਈਟੀ ਆ। ਕੀ ਯਾਰ ਤੁਸੀਂ ਬਾਬੇ ਬਣ ਚੁੱਕੇ ਹੋ? ਕਿਉਂ ਐਵੇਂ ਭੋਲੀ ਭਾਲੀ ਜਨਤਾ ਦਾ ਯਾਰ ਤੁਸੀਂ ਜਲੂਸ ਕੱਢਣ ਤੇ ਹੋਏ ਹੋ? ਪਹਿਲਾਂ ਗਜਨੀ ਵਰਗੇ ਕੁੜੀਆਂ ਨਚਾਉਂਦੇ ਸੀ ਤੇ ਹੁਣ ਆਹ ਬਿਆਸ ਵਾਲਿਆਂ ਨੇ ਚੰਗੇ ਕੰਮ ਫੜੇ ਆ। ਬੀਬੀਆਂ ਵੀ ਨਾਲ ਹੀ ਲਾ ਲਿਆ ਕਰੋ, ਕਿਉਂ ਕਸਰ ਛੱਡਣੀ ਆ ਕੋਈ? ਕਿ ਮੁੰਡਿਆਂ 'ਚ ਇੰਟਰਸਟ ਆ ਤੁਹਾਨੂੰ ਹੁਣ? ਪਰ ਜ਼ਮਾਨਾ ਮਾਡਰਨ ਹੋ ਰਿਹਾ ਤਾਂ ਮੁੰਡਿਆਂ 'ਚ ਇੰਟਰਸਟ ਆਪ ਹੀ ਆਉਣਾ। ਖਾਵੇ ਪੀਵੇ ਬਾਂਦਰੀ ਤੇ ਟੰਬੇ ਖਾਣ ਨੂੰ ਰਿੱਛ। ਇਹ ਕਰਨ ਜੋ ਠੀਕ ਆ, ਜੇ ਕੋਈ ਇਹਨਾਂ ਨੂੰ ਕ੍ਰਾਸ ਕੁਐਸਚਨ ਕਰਦੇ, ਕੋਈ ਲੌਜਿਕ ਬਾਰੇ ਗੱਲ ਕਰ ਲੇ, ਫਿਰ ਸੀਐਮ ਵਾਂਗ ਇੱਕ ਡਾਇਲੋਗ ਮਾਰ ਦਿੰਦੇ ਆ।
ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ।
ਇਹ ਹਾਲ ਆ ਹੁਣ ਇਹਨਾਂ ਦੇ, ਕੀ ਕਰਾਂਗੇ ਆਪਾਂ? ਤੇ ਹੁਣ ਆ ਜੀ ਸਾਰਿਆਂ ਨਾਲੋਂ ਮੇਨ ਭੰਡਾਂ ਤੇ।
ਆਹ ਕੁਛ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਤੜਕੀ ਗਾਲਾਂ ਕੱਢਣ ਪਾਈ ਹੋਈ ਉਹਨਾਂ ਨੇ। ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ, ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ। ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ, ਫਿਰ ਆਗਰੇ ਤੋਂ ਪੇਠਾ ਆਉਂਦਾ ਉਹ ਬੰਦ ਕਰ ਦਈਏ। ਨਾਗਪੁਰ ਤੋਂ ਸੰਤਰੇ ਆਉਂਦੇ ਨੇ। ਇਹ ਮੁੱਦੇ ਨੇ ਪੰਜਾਬ ਦੇ। ਅੱਛਾ ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲਚਰਾ ਨਹੀਂ ਗਏ ਸੀ, ਸਾਡੇ ਪਿੰਡ ਦੇ ਕੋਲ ਹੀ ਹੈ, ਪਿੰਡ ਦੇ ਉੱਥੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ, ਉੱਧਰ ਵੀ ਦੇਖ ਲਓ ਜਿਨ੍ਹਾਂ ਨੇ ਬੁਰਕੀ ਪਾਈ ਹੋਈ ਹੈ। ਕਾਹਨੂੰ ਬੁਲਾਉਂਦੇ ਮੈਥੋਂ? ਉਹਨਾਂ ਦੇ ਘਰ ਮੂਹਰੇ, ਬਾਦਲਾਂ ਦੇ ਘਰ ਮੂਹਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ। ਜਿਹੜੇ ਜਿਹੜੇ ਜਿਹੜਾ ਸੰਗਮਰਮਰ ਲੱਗਿਆ ਇਟਲੀ ਗਿਆ ਸੀ ਆਪਣੀ ਘਰ ਵਾਲੀ ਨਾਲ ਸੁਖਬੀਰ ਬਾਦਲ, ਉਹ ਸੰਗਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ, ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ, ਤੇ ਰਾਜ ਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ।
ਇਹ ਆ ਜੀ ਸੀਐਮ ਪੰਜਾਬ ਦੇ, ਜਿਹੜਿਆਂ ਨੇ ਕਿ ਇੱਕ ਪੱਤਰਕਾਰ ਨੂੰ ਟਾਰਗੇਟ ਕਰਿਆ। ਇੰਨੇ ਪੱਤਰਕਾਰ ਆਏ, ਹੋਰ ਕਿਸੇ ਨੂੰ ਨਹੀਂ ਟਾਰਗੇਟ ਕਰਿਆ, ਉਹ ਵੀ ਪ੍ਰੋਪਰ ਨਾਮ ਲੈ ਕੇ ਟਾਰਗੇਟ ਕਰਿਆ। ਹੁਣ ਤੁਹਾਨੂੰ ਪਹਿਲਾਂ ਕਲਿੱਪ ਦਿਖਾਉਣੀ ਹੈ ਜਿਹੜੇ ਸੀਐਮ ਦੇ ਮੈਨੂੰ ਲੱਗਦਾ ਦਿਲ ਤੇ ਜ਼ਿਆਦਾ ਲੱਗ ਗਈ।
ਜੇ ਕਿਸੇ ਨੇ ਦੇਖਣਾ ਹੋਵੇ ਵੀ ਕੋਈ ਸਟੇਟ ਡੁੱਬ ਰਹੀ ਹੈ, ਕਿੱਥੋਂ ਪਤਾ ਲੱਗੂਗਾ? ਦੋ ਟੱਟੀਆਂ ਦੀ ਰਿਪੇਅਰ ਦੇ ਤੇ ਟਰਾਂਸਫਰਾਂ ਦੇ ਉਦਘਾਟਨ ਹੋਣ ਲੱਗ ਜਾਣ, ਬਸ ਗੱਲ ਖਤਮ ਆ, ਇੱਥੇ ਗੱਲ ਮੁੱਕ ਜਾਂਦੀ ਹੈ ਸਾਰੀ।
ਹੂੰ ਇਹ ਆਪਾਂ ਗੱਲ ਕਰ ਲਈਏ, ਨਵੀਂ ਕ੍ਰਾਂਤੀ ਪੰਜਾਬ ਦੇ ਵਿੱਚ ਆ ਗਈ ਜੀ। ਸਿੱਖਿਆ ਕ੍ਰਾਂਤੀ ਤੋਂ ਬਾਅਦ ਟਰਾਂਸਫਰ ਕ੍ਰਾਂਤੀ।
ਕਮਾਲ ਹੋਈ ਪਈ ਆ ਯਾਰ।
ਕਿਹੜੇ ਵਿਧਾਇਕ ਸਾਹਿਬ ਨੇ ਭਾਈ ਹੁਣ ਉਹ ਜਾ ਕੇ ਗਲੀਆਂ ਦੇ ਵਿੱਚ ਟਰਾਂਸਫਾਰਮ ਦਾ ਉਦਘਾਟਨ ਕਰ ਰਹੇ ਨੇ, ਤੇ ਸੁਪਰੀਮੋ ਸਾਹਿਬ ਕੀ ਕਹਿ ਰਹੇ ਨੇ ਜੀ? ਉਹ ਕਹਿੰਦੇ ਦੇਖੋ ਜੀ, ਅਸੀਂ ਪੰਜ ਹਜ਼ਾਰ ਕਰੋੜ ਰੁਪਇਆ ਖਰਚ ਕਰਨ ਜਾ ਰਹੇ ਹਾਂ ਬਿਜਲੀ ਨੂੰ ਲੈ ਕੇ।
ਇੱਕ ਤੁਹਾਨੂੰ ਹੋਰ ਦੱਸਦਾ, ਜਦੋਂ ਟਾਇਲਟ ਕਿੰਗ ਵਾਲੀ ਖਬਰ ਛਪੀ ਨਾ, ਸਾਰਿਆਂ ਨੇ ਪਾਈ ਹੋਊ, ਅਸੀਂ ਵੀ ਪਾਈ ਹੋਊ, ਬੈਂਗ ਵੀ ਕਰਤਾ ਹੋਊ, ਪਰ ਸਾਡੇ ਲਈ ਉਨੀ ਹੀ ਦੁੱਖ ਦੀ ਗੱਲ ਸੀ ਵੀ ਸਾਡੇ ਮੁੱਖ ਮੰਤਰੀ ਨੂੰ ਟਾਇਲਟ ਕਿੰਗ ਦਾ ਖਿਤਾਬ ਮਿਲ ਗਿਆ।
ਹੂੰ ਹੂੰ
ਸਾਡੇ ਲਈ ਉਹ ਦੁੱਖ ਦੀ ਗੱਲ ਆ, ਕਿਉਂਕਿ ਉਹ ਕੱਲਾ ਝਾੜੂ ਦਾ ਮੁੱਖ ਮੰਤਰੀ ਨਹੀਂ, ਉਹ ਸਾਡਾ ਵੀ ਮੁੱਖ ਮੰਤਰੀ ਆ। ਪਰ ਜਦੋਂ ਤੁਸੀਂ ਕੰਮ ਅਜਿਹੇ ਕਰੋਗੇ, ਹੁਣ ਤੁਸੀਂ ਟਰਾਂਸਫਾਰਮ, ਯਾਰ ਟਰਾਂਸਫਾਰਮ ਦਾ ਕੀ ਉਦਘਾਟਨ ਆ? ਮੈਨੂੰ ਤਾਂ ਐਂ ਲੱਗਦਾ ਜੇ ਕਿਸੇ ਦਾ ਇੱਕ ਟਰਾਂਸਫਾਰਮ ਕੋਈ ਮੱਚ ਗਿਆ, ਕੋਈ ਹੋਰ ਉਹ ਜਿਵੇਂ ਖੇਤਾਂ 'ਚ ਆਪਣੇ ਹੋ ਜਾਂਦੇ ਆ ਨਵਾਂ, ਉਹਦੇ ਨਾ ਕਰਨ ਲੱਗ ਜਾਣ ਇਹ ਪੱਟੂ, ਤਾਰਾਂ ਦੇ ਨਾ ਕਰਨ ਲੱਗ ਜਾਣ, ਸੁੱਚਾਂ ਦੇ ਨਾ ਕਰਨ, ਇਹ ਕਰ ਕੀ ਰਹੇ ਨੇ?
ਕੀ
ਇਹ ਗੱਲ ਤਾਂ ਸਹੀ ਆ, ਇਹੀ ਗੱਲ ਸੀਐਮ ਦੇ ਦਿਲ ਤੇ ਜਾ ਕੇ ਲੱਗੀ ਆ, ਤਾਂ ਹੀ ਪਤੰਦਰ ਰਿਪਲਾਈ ਕਰਨ ਉਹਦੇ ਸ਼ਹਿਰ ਗਿਆ। ਵੈਸੇ ਇਹ ਗੱਲ ਯਾਰ ਸੀਐਮ ਨੂੰ ਨਾ ਸੋਭਾ ਨਹੀਂ ਦਿੰਦੀਆਂ। ਐਡਾ ਵੱਡਾ ਜਿਹਦਾ ਨਾਮ ਆ, ਪੰਜਾਬ ਦਾ ਵਰਲਡ ਵਾਈਡ ਨਾਮ ਆ, ਉਸ ਦੇ ਤੁਸੀਂ ਸੀਐਮ ਹੋ, ਸੀਐਮ ਹੋ ਕੇ ਇਹ ਗੱਲਾਂ ਕਰਦੇ ਸੋਹਣੇ ਲੱਗਦੇ ਹੋ? ਉਹ ਇੰਡੀਪੈਂਡੈਂਟ ਪੱਤਰਕਾਰ ਆ, ਉਹਦਾ ਹੱਕ ਆ, ਜਿਹੜਾ ਰਾਈਟ ਟੂ ਸਪੀਕ ਆ ਨਾ, ਜਿਹੜਾ ਲਾਅ ਕਹਿੰਦਾ ਵੀ ਕੁਝ ਵੀ ਬੋਲ ਸਕਦੇ ਆ, ਲੋਕਾਂ ਨੇ ਕੁਐਸਚਨ ਕਰਨੇ ਆ, ਪਰ ਇਹ ਕੀ ਮਤਲਬ ਹੋਇਆ ਤੁਸੀਂ ਸਿੱਧਾ ਜਾ ਕੇ ਯਾਰ ਟਾਰਗੇਟ ਕਰ ਰਹੇ ਹੋ? ਇੱਥੇ ਰੋਸਟ ਵੀਡੀਓ ਚੱਲ ਰਹੀ ਆ ਵੀ ਤੁਸੀਂ ਇੱਥੇ ਆ ਕੇ ਰੋਸਟ ਕਰਨ ਬਹਿ ਗਏ ਉਹਨੂੰ। ਤੁਸੀਂ ਸੀਐਮ ਹੋ, ਆਪਦੇ ਫਰਜ਼ ਪਛਾਣੋ, ਆਪਦੀਆਂ ਯਾਰ ਚੱਜ ਦੀਆਂ ਗੱਲਾਂ ਕਰੋ, ਸਿਆਣੇ ਬਿਆਣੇ ਹੋਵੋ। ਇਹਨਾਂ ਦੇ ਸਪਲਾਇਰ ਇੱਕ ਤਾਂ ਬਾਹਲੇ ਤਕੜੇ ਆ ਪਤੰਦਰ।
ਨੂੰ ਸ਼ੁੱਧ ਹੀ ਤੜਕੇ ਖਵਾ ਜਾਂਦੇ ਆ ਕੇ, ਤੇ ਇਹਨਾਂ ਨੇ ਕੁਛ ਨਹੀਂ ਦੇਖਣਾ, ਕਿਸੇ ਦੀ ਲੱਤ ਫੜ ਲੈਂਦੇ ਆ, ਕਿਸੇ ਦੀ ਬਾਂਹ, ਬਸ ਚੁਟਕਲੇ ਸੁਣ ਲਓ ਇਹਨਾਂ ਤੋਂ, ਕੱਢਣ ਪਾਉਣ ਨੂੰ ਕੱਖ ਨਹੀਂ। ਤੇ ਸੀ ਐਮ ਆਉਂਦਾ ਉਦਘਾਟਨ ਕਰਨ ਤੇ ਇਕੱਠ ਸੀ ਸਿਰਫ ਪੰਜਾਹ ਬੰਦਿਆਂ ਦਾ, ਉਹ 'ਚੋਂ ਪੱਚੀ ਸਿਕਿਉਰਿਟੀ ਗਾਰਡ ਸੀ। ਹੁਣ ਇੰਨਾ ਬੁਰਾ ਹਾਲ ਆ, ਇੰਨਾ ਬੁਰਾ ਹਾਲ ਤਾਂ ਉਹ ਨਰੇਸ਼ ਦਾ ਨਹੀਂ ਖਰੜ ਵਾਲੇ ਦਾ, ਉਹਨੂੰ ਵੀ ਪਤੰਦਰ ਵੱਧ ਲੋਕ ਜਾਣਨ ਲੱਗ ਗਏ। ਪਤਾ ਇਹਨਾਂ ਨੂੰ ਵੀ ਇਹ ਸਤਾਈ 'ਚ ਇਹਨਾਂ ਦੀ ਸਰਕਾਰ ਨਹੀਂ ਆਉਂਦੀ। ਹੁਣ ਇਹਨਾਂ ਦਾ ਨਾ ਇੱਕੋ ਇੱਕ ਕੰਮ ਹੋ ਗਿਆ, ਬਸ ਜਿੰਨਾ ਲੁੱਟਿਆ ਜਾਂਦਾ ਲੁੱਟ ਲਓ। ਬਾਕੀ ਗੱਲ ਜਦੋਂ ਅਕਾਲ ਤਖਤ ਦੇ ਜਥੇਦਾਰ ਨੇ ਕਹਿਤਾ ਹੋਵੇ ਜਿਹੜੇ ਰਾਜੇ ਨੂੰ ਰਾਜ ਨਹੀਂ ਕਰਨਾ ਆਉਂਦਾ ਉਹਨੂੰ ਮਰ ਜਾਣਾ ਚਾਹੀਦਾ, ਤੇ ਫਿਰ ਇਹ ਤੋਂ ਉਮੀਦ ਆਪਾਂ ਕੀ ਹੀ ਰੱਖਣੀ ਆ।
ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਵੀ ਜੱਬਲ ਪੁੱਤ ਨਾ ਜੰਮੀਏ ਧੀ ਅੰਨੀ ਚੰਗੀ, ਉਹੀ ਗੱਲ ਹੋਈ ਪਈ ਆ, ਸਾਲੀ ਅੰਨੀ ਧੀ ਚੰਗੀ ਆ ਇਹਨਾਂ ਤੋਂ ਤਾਂ ਯਾਰ।
ਆਹ ਦੇਖ ਲਓ ਕਮੈਂਟ, ਕਹਿੰਦਾ ਜੀਭ ਵਾਲੀ ਗੋਲੀ ਖਾਂਦੇ ਹੋ। ਗੋਲੀ ਦੇ ਬਾਈ ਭਰਾਵਾ ਤੂੰ ਖਾਨਾ, ਤੇਰਾ ਟੱਬਰ ਖਾਂਦਾ, ਤੈਨੂੰ ਮਿਲਦੀਆਂ ਨੇ। ਮੈਂ ਤਾਂ ਕਦੇ ਦੇਖੀ ਨਹੀਂ, ਖਾਣੀ ਤੇ ਦੂਰ ਰਹਿ ਗਈ ਗੱਲ। ਤੂੰ ਤੈਨੂੰ ਇਹੋ ਜਿਹੇ ਕੰਮ ਆਉਂਦੇ ਨੇ, ਹੋਰ ਕੋਈ ਆਉਂਦੇ ਨਹੀਂ ਤੈਨੂੰ ਕੰਮ। ਚੰਗਾ ਚੰਗਾ ਨਹੀਂ ਕਹਿਣਾ ਤਾਂ ਮਾੜਾ ਵੀ ਨਾ ਬੋਲੋ, ਐਵੇਂ ਨਾ ਪਕਾਈ ਕਰਿਆ ਕਰੋ, ਐਵੇਂ ਮੇਰਾ ਲਹੂ ਨਾ ਪੀਆ ਕਰੋ, ਛਿੱਤਰ ਨਾ ਖਾ ਲਈ, ਮੈਂ ਤਾਂ ਲੱਪੜ ਨਾ ਖਾ ਕੇ ਬਹਿ ਜੀ ਤੂੰ।
ਇੱਕ ਇਹਨਾਂ ਨੇ ਜਲੂਸ ਕੱਢ ਰੱਖਿਆ ਯਾਰ, ਬੱਠਲ ਥੱਲੇ ਲੱਗਿਆ ਇੰਨੂ ਵਰਗਾ ਇਹਦਾ ਮੂੰਹ ਆ ਤੇ ਫੀਲਿੰਗਾਂ ਲੈਣੀਆਂ ਨੇ ਕੁਲਮੀਤ ਭਾਰਗਵ ਦੀਆਂ। ਲੋਕਾਂ ਨੇ ਵਹਿਮ ਪਾਲਿਆ ਹੁੰਦਾ, ਇਹਨਾਂ ਨੇ ਗਲਤ ਫੈਮਿਲੀ ਪਾਲੀ ਆ। ਲੋਕ ਖੂਹ 'ਚ ਜਾਂਦੇ ਆ, ਇਹ ਢੱਠੇ ਖੂਹ 'ਚ ਜਾਂਦੇ ਆ। ਲੋਕ ਪਾਣੀ ਪੀਂਦੇ, ਇਹ ਮੀਆਂ ਬੀਵੀ ਇੱਕ ਦੂਜੇ ਦਾ ਪੀਂਦੇ ਆ।
प्यारी समझ गई।
ਲੱਛਣ ਸਨੀ ਲਿਆਉਣ ਵਾਲੇ ਆ ਤੇ ਬਣ ਕੇ ਦਿਖਾਉਣਾ ਇਹਨਾਂ ਨੇ ਨਿਮਰਤ ਖਹਿਰਾ। ਇੱਕ ਇਹਦੇ ਘਰ ਵਾਲਾ ਇੰਨੀ ਨਾ ਮੂੰਗੀ ਥੱਲੇ ਨਹੀਂ ਲੱਗਦੀ ਜਿੰਨਾ ਉਹ ਲੱਗ ਚੁੱਕਿਆ। ਕਈ ਵਾਰ ਨਾ ਮੂੰਗੀ ਵੀ ਥੱਲੇ ਲੱਗ ਕੇ ਉਬਾਲਾ ਮਾਰ ਜਾਂਦੀ ਆ, ਪਰ ਉਹਦੀ ਗੈਰਤ ਨੇ ਕਦੇ ਨਹੀਂ ਉਬਾਲਾ ਮਾਰਿਆ। ਉਹਨੂੰ ਕੋਈ ਚੱਕਰ ਨਹੀਂ ਵੀ ਮੇਰੀ ਘਰ ਵਾਲੀ ਦਾ ਅੱਗਾ ਦਿਖੇ ਪਿੱਛਾ ਦਿਖੇ, ਉਹਨੂੰ ਮਤਲਬ ਆ ਇਕੱਲਾ ਵਿਊਜ਼ ਦਾ।
ਰੌਲਾ ਪਾਇਆ ਇੱਥੇ, ਤੇਰੇ ਪਿਓ ਨੇ ਰੌਲਾ ਪਾਇਆ, ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ, ਪਰ ਫੇਰ ਵੀ ਕਰ ਦਿੰਨਾ। ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ, ਬੀਬੀ ਜਾਂਦੀ ਐ, ਭੈਣੇ ਸਿੰਦਰ ਕੌਣ ਐ ਤੁਹਾਡੇ 'ਚ? ਸਮਝ ਗਏ ਨਾ? ਐ ਐ ਐ ਪੁੱਛਣਗੇ, ਇਹ ਸਿੰਦਰ ਕਿਹੜੀ ਮਰੀ ਐ ਤੁਹਾਡੇ? ਉਹ ਫਿਰ ਵਿਚਾਰੀ ਐ ਖੜੀ ਕੰਬੀ, ਹਾਂਜੀ ਹਾਂਜੀ ਹੈਗੀ, ਮੇਰੇ ਲਈ ਨਾਨਕਿਆਂ 'ਚ ਵੀ ਇੱਕ ਸਿੰਦਰ ਹੈਗੀ ਐ, ਇੱਕ ਆਪਣੇ ਉਧਰ ਵੀ ਹੈਗੀ, ਦਾਦਕਿਆਂ 'ਚ ਵੀ ਸਿੰਦਰ ਤੇ ਹੁੰਦੀ ਹੋਈ ਐ। ਇਹ ਤੇ ਕਾਮਨ ਨਾਂ, ਇਹ ਕਾਮਨ ਨਾਂ ਨੇ, ਕੋਈ ਸਰਬਜੀਤ, ਕੋਈ ਸਿੰਦਰ, ਇਹ ਤੇ ਕਾਮਨ ਨਾਮ ਹੁੰਦੇ ਨੇ। ਫਿਰ ਉਹ ਐ ਪੁੱਛਦੇ ਨੇ, ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ, ਤੇ ਵਿਚਾਰਾ ਐ ਭੋਲਾ। ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਇਕੱਠ ਦੇ ਵਿੱਚ, ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਆ, ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਏਗਾ। ਇਹਨਾਂ ਨੇ ਸਾਜ਼ ਚੱਕ ਦੇਣੇ ਨੇ ਮਗਰ।
ਜੋ ਮਰਜ਼ੀ ਆ ਬਾਈ, ਔਰਾ ਤਾਂ ਇਸ ਬਾਬੇ ਦਾ ਹੀ ਆ। ਐਵੇਂ ਥੋੜੀ ਬਾਬਿਆਂ ਦਾ ਸਿੱਧੂ ਮੂਸੇ ਵਾਲਾ ਕਹਿੰਦੇ ਆ ਇਸ ਬਾਬੇ ਨੂੰ। ਲੋਕੀ ਕਹਿੰਦੇ ਸਿੱਖ ਹੈ ਨਹੀਂ, ਆਏਂ ਪੰਜਾਬ ਹੋ ਗਿਆ, ਜਿਉਂ ਪੰਜਾਬ ਹੋ ਗਿਆ, ਪਰ ਆਹ ਵੀਡੀਓ ਦੇਖ ਕੇ ਤਾਂ ਨਹੀਂ ਲੱਗਦਾ ਯਾਰ। ਦਸ ਕਿੱਲਿਆਂ 'ਚ ਪੰਡਾਲ ਲਾਇਆ, ਇੰਨੇ ਚਿਰਾਂ ਬਾਅਦ ਦੀਵਾਨ ਲੱਗ ਰਿਹਾ। ਆਉਂਦਾ ਨਾ ਸਵਾਦ ਦੇਖ ਕੇ ਯਾਰ, ਪਰਮਾਤਮਾ ਦੀ ਕਿਰਪਾ ਹੀ ਆ ਬਾਬੇ ਤੇ ਯਾਰ। ਇੰਨਾ ਇਕੱਠ ਹੋਰ ਕੋਈ ਕਰਕੇ ਦਿਖਾਵੇ। ਲੋਕਾਂ ਦੇ ਸੋਲਡ ਆਊਟ ਨਹੀਂ ਹੁੰਦੇ, ਫਿਰ ਉਹ ਸ਼ੋਅ ਕੈਂਸਲ ਕਰਕੇ ਬਹਾਨਾ ਲਾ ਦਿੰਦੇ ਆ। ਇਹ ਕਲਿੱਪ ਨਾ ਪੰਜ ਅਕਤੂਬਰ ਵਾਲੇ ਦੀਵਾਨ ਦੀ ਆ। ਸਿਰਾ ਕਰਾ ਗਿਆ ਬਾਬਾ ਯਾਰ ਇੱਕ ਵਾਰੀ ਤਾਂ।
ਆ ਪੁੱਛਣਾ ਹੈ ਵੀ ਸਾਡਾ ਮੁੰਡਾ ਕਿਵੇਂ ਮਰ ਗਿਆ ਮਾਤਾ, ਆਹੀ ਪੁੱਛਣਾ ਹੈ ਮਾਤਾ। ਮਾਤਾ ਫੋਨ ਲਾ, ਬਾਹਰਲੇ ਦੇਸ਼ ਚ ਪੁੱਛ, ਗੱਲਾਂ ਕਰੀ ਫਿਰ, ਫੋਨ ਲਾ ਲਾ ਮਾਤਾ। ਲੱਗਦਾ ਨਹੀਂ ਮਾਤਾ? ਆਈ ਪੁੱਛਣਾ ਹੈ ਵੀ ਕਿੱਥੋਂ ਕੀ ਹੁੰਦਾ। ਜਿੱਥੇ ਇਹ ਸਹੁਰੀ ਵਿਆਹੀ ਤੇ ਉੱਥੇ ਗੱਭਰੂ ਜਵਾਨ ਉਹਨਾਂ ਦੇ ਮੁੰਡਾ ਮਰ ਗਿਆ ਸੀ। ਸੋਡੀ ਕੁੜੀ ਵੀ ਢਿੱਲੀ ਰਹਿੰਦੀ ਆ, ਇਧਰੋਂ ਤੁਹਾਡਾ ਦੋਤਾ ਵੀ ਝੱਟ ਪੱਟ ਮਾਰਦਾ ਆ ਗੱਲ।
ਬਸ ਆਹ ਰਹਿ ਗਿਆ ਪੁੱਛਾਂ ਵਾਲਾ ਡਿੱਕੇ ਚੜ੍ਹਨ ਵਾਲਾ। ਇਹ ਕਿਸੇ ਚੰਗੇ ਜਿਹੇ ਦੇ ਚੜ੍ਹ ਜੇ ਨਾ, ਫੇਰ ਸਵਾਦ ਆਊਗਾ। ਕਿ ਮਾਤਾ ਕੌਲ ਲਾਈ, ਆਹੋ ਲਾ ਦਿਓ ਇਹਨੂੰ ਕੌਲ। ਸਾਰਾ ਕੁਝ ਲੋਕਾਂ ਤੋਂ ਪੁੱਛ ਲਓ, ਬਾਅਦ 'ਚ ਆਪ ਸਿਆਣੇ ਬਣ ਜਾਓ। ਤੁਸੀਂ ਸਾਲਿਓ ਟਿਕਟਾਂ ਲੈਣ ਆਏ ਹੋ ਇੱਥੋਂ, ਤੁਸੀਂ ਕੁੜੀ ਆਵੇ ਹੋ ਗੰਦ ਪਾ ਰੱਖਿਆ, ਤੁਸੀਂ ਸਾਲਿਓ ਬਾਬੇ ਹੋ, ਤੁਸੀਂ ਆਪ ਦੱਸੋ ਨਾ ਸਾਰਾ ਕੁਛ। ਆਹ ਕੀ ਮਤਲਬ ਹੋਇਆ ਚੱਕ ਕੇ ਮਾਤਾ ਲਾ ਫੋਨ ਉਹਨੂੰ ਲਾ, ਸਹੁਰਿਆਂ 'ਚ ਆਹ ਮੁੰਡਾ ਮਰਿਆ ਜੇ ਮਰਿਆ। ਮੈਂ ਤਾਂ ਕਹਿਣਾ ਇੱਕ ਵਾਰੀ ਨਾ ਵੈਰੀਫਾਈ ਵੀ ਕਰ ਲਿਓ ਜਿਹੜਾ ਕੁਛ ਕਹਿ ਰਿਹਾ ਵੀ ਬਾਬਾ ਦੱਸ, ਵੈਰੀਫਾਈ ਕਰਾ, ਗਰੰਟੀ ਹੈ ਇੱਕ ਵੀ ਗੱਲ ਸੱਚੀ ਨਿਕਲ ਗਈ ਤਾਂ। ਪਰ ਨਹੀਂ, ਇੰਨੇ ਇਕੱਠ 'ਚ ਢੱਡਰੀਆਂ ਵਾਲੇ ਬਾਬੇ ਦੀ ਗੱਲ ਵੀ ਨਰਵਸ ਹੋ ਕੇ ਬੰਦਾ ਹਾਂ ਹਾਂ ਕਰੀ ਜਾਂਦਾ ਤੇ ਬਸ ਇਹਨਾਂ ਦਾ ਨਾਮ ਚੱਲ ਜਾਂਦਾ। ਸੌ 'ਚੋਂ ਇੱਕ ਤੁੱਕਾ ਸਹੀ ਨਿਕਲ ਗਿਆ, ਚਲੋ ਜੀ ਇਹਨਾਂ ਦੀ ਵਾਹ ਵਾਹ ਆ ਗਈ। ਜਿੱਦਾਂ ਉਹ ਰਾਜ ਬਾਈ ਦਾ ਗਾਣਾ ਵੀ ਲੋਲੀਪੌਪ ਆਜ਼ਾਦੀ ਦਾ, ਇਹਨੂੰ ਚੂਸੀ ਜਾ ਨਾਲੇ ਚੱਬੀ ਜਾ। ਬਸ ਆਪਣੀ ਜਨਤਾ ਨੂੰ ਚੰਗਾ ਉੱਨੀ ਸੌ ਸੰਤਾਲੀ ਤੋਂ ਬਾਅਦ ਲੋਲੀਪੌਪ ਮਿਲਿਆ ਵਾ। ਕਦੇ ਕੋਈ ਨੇਤਾ ਆ ਕੇ ਦੇ ਦਿੰਦਾ, ਕਦੇ ਕੋਈ ਬਾਬਾ ਆ ਕੇ ਦੇ ਦਿੰਦਾ, ਕਦੇ ਕੋਈ ਆ ਕੇ ਦੇ ਦਿੰਦਾ। ਇਹ ਭੋਲੀ ਭਾਲੀ ਜਨਤਾ ਬਸ ਜਿਵੇਂ ਮਰਜ਼ੀ ਮਗਰ ਲਾ ਲਓ। ਇੱਕ ਮੁੱਦਾ ਠੰਡਾ ਹੁੰਦਾ, ਦੂਜਾ ਚੱਕ ਲੈਂਦੇ ਆ, ਦੂਜੇ ਤੋਂ ਬਾਅਦ ਤੀਜਾ, ਪਿਛਲਿਆਂ ਨੂੰ ਉਹਦੀ ਭੁੱਲ ਜਾਂਦੇ ਆ। ਕੋਈ ਕ੍ਰੋਸ ਕੁਐਸਚਨਿੰਗ ਨਹੀਂ ਕਰਨੀ। ਜੇ ਕੋਈ ਕ੍ਰੋਸ ਕੁਐਸਚਨਿੰਗ ਕਰਨਾ, ਉਹਨਾਂ ਨੂੰ ਫਿਰ ਇਹਨਾਂ ਨੇ ਜੇਲ੍ਹਾਂ 'ਚ ਸਿੱਟ ਦੇਣਾ। ਹੁਣ ਅੰਮ੍ਰਿਤਪਾਲ ਦਾ ਕੀ ਕਸੂਰ ਸੀ ਯਾਰ, ਚੱਕ ਕੇ ਉਹਨੂੰ ਜੇਲ੍ਹ 'ਚ ਸਿੱਟਤਾ। ਤੁਹਾਨੂੰ ਬਈ ਪੰਜਾਬ ਨੇ ਤਾਂ ਚੁਣਿਆ ਸੀ ਵੀ ਤੁਸੀਂ ਹੱਕ ਦੀ ਗੱਲ ਕਰੋਗੇ। ਹੁਣ ਜਿਹੜੇ ਸਾਡੇ ਬੰਦੀ ਸਿੰਘਾਂ ਦੀਆਂ ਸਜ਼ਾ ਪੂਰੀਆਂ ਹੋ ਗਈਆਂ, ਕਾਹਤੋਂ ਨਹੀਂ ਤੁਸੀਂ ਬਾਹਰ ਕੱਢਦੇ? ਕੀ ਗੱਲ ਆ ਬਈ? ਜਿਹੜਾ ਇੱਕ ਬੋਲਦਾ ਸੀ ਅੰਮ੍ਰਿਤਪਾਲ, ਉਹਨੂੰ ਵੀ ਤੁਸੀਂ ਜੇਲ੍ਹ 'ਚ ਸਿੱਟਤਾ। ਐਂ ਕਿਹੜਾ ਪੰਜਾਬ 'ਚੋਂ ਤੁਸੀਂ ਸਾਰਾ ਕੁਛ ਖਤਮ ਕਰ ਲਓਗੇ? ਗੁਰੂਆਂ ਦੇ ਕਿਰਪਾ ਨਾਲ ਬਸਦਾ, ਬਾਹਲਾ ਚਿਰ ਨਹੀਂ ਕੱਟਦੇ। ਦੁਬਾਰੇ ਨਾ ਮਾਹੌਲ ਬਣਿਆ ਲਓ ਉਹੀ ਕੁਛ। ਉਹ ਨਾਲੇ ਫਿਰ ਨਾ ਉਦੋਂ ਥਰ ਥਰ ਕੰਬਦੇ ਸੀ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬੋਲਦੇ ਹੁੰਦੇ ਸੀ। ਉਦੋਂ ਸਾਲਿਆਂ ਦੀ ਟੱਟੀ ਮੂਤ ਪਜਾਮੇ ਦੇ ਵਿੱਚ ਹੀ ਨਿਕਲਦਾ ਹੁੰਦੇ ਸੀ ਇਹੋ ਜਿਹਿਆਂ ਦੇ, ਜਿਹੜੇ ਆਹ ਬੁੱਚੜ ਹੁਣ ਕੇਰੇ ਬਣ ਬਣ ਬਹਿੰਦੇ ਆ। ਕੋਈ ਨਹੀਂ, ਬਾਹਲਾ ਟਾਈਮ ਨਹੀਂ ਜਾਂਦਾ, ਸੂਈਆਂ ਮੁੜ ਕੇ ਬਾਰਾਂ 'ਤੇ ਆਉਂਦੀਆਂ ਹੀ ਆ। ਚਲੋ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।